ਵਾਲਾ ਖੁਸ਼ੀ ਹੈ ਔਰ ਕਹਿੰਦੇ ਨਾਲ ਗੋਪੀ ਹੈ, ਡਾਕਟਰ ਰਾਮ ਦਾ ਜਿਗਰੀ ਯਾਰ, ਸ਼ੇਰਪੁਰ ਦੋਨੇ ਵਾਲਾ ਸੱਤੂ ਖੜਾ ਹੋਇਆ, ਨਾਲ ਕਹਿੰਦੇ ਸੋਨੀਆ ਫੱਕਰ ਝੰਡੇ ਵਾਲਾ। ਇਹ ਆਹ ਲੱਗ ਗਿਆ ਦੁੱਗਾ ਵਾਲਾ, ਆਹ ਲੱਗ ਗਿਆ ਦੁੱਗਾ ਵਾਲਾ।
ਹਾਂ, ਦੁੱਗਾ ਵਾਲੇ ਖੁਸ਼ੀ ਦਾ ਸਵਾਗਤ ਹੈ। ਰਾਮਦਾਸ ਸਪੋਰਟਸ ਕਲੱਬ ਵਾਲੇ ਆਖਦੇ ਆ ਕਿ ਆਉਂਦੇ ਸਾਲ ਇਸ ਖੇਡ ਮੇਲੇ ਉੱਤੇ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਨੁਕਰਾ ਘੋੜਾ।
ਓਏ ਹੋਏ ਹੋਏ ਹੋਏ, ਦੁੱਗਾ ਵਾਲਾ ਖੁਸ਼ੀ, ਸ਼ੇਰ ਰਾਣੇ ਨੂੰ ਮਾਣ, ਗੋਪੇ ਵੇਸ ਨੂੰ ਮਾਣ।
ਆਕਾਸ਼ ਰਾਜਾ, ਉਹ
ਹੁਣ ਦੇਖਾਂਗੇ ਸਾਰੇ ਰਾਹ ਬੰਦ।
ਦੁੱਗਾ ਵਾਲੇ ਦਾ ਐਕਸ਼ਨ। ਅੰਮ੍ਰਿਤਸਰ ਆ ਜਾ ਮੁੰਡਾ ਸੰਗਰੂਰ ਵਾਲਾ ਰਾਜਾ।
ਛੱਡੋ ਕੌਡੀ ਕੌਡੀ ਕਰਾਉਣ ਦੋ। ਓਏ ਅੰਮ੍ਰਿਤਸਰ ਵਾਲਿਓ, ਕਹਿੰਦੇ ਇਹ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਖੁਸ਼ੀ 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 ਦੇ ਦੀਪ, ਖੁਸ਼ੀ ਦੇ ਦੀਪ, ਟੱਕਰ ਸ਼ੇਰਾਂ ਦੀ, ਫੜ ਜੋ ਪਾਸੇ ਪਟਾਕੇ ਪੈਂਦੇ ਲੱਗਦਾ ਹੋਇਆ।
ਦੀ ਬੱਲੇ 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 ਬੱਲੇ।
ਇਹ ਬੱਲੇ ਬੱਲੇ, ਇਹ ਲੋਕ ਜ਼ਮਾਨੇ ਚੰਨੂ ਯਾਰੋ ਕਰਨੇ ਆਉਂਦੇ ਨੇ।
ਓਏ ਸਿਰੇ ਸਿਰੇ ਦੇ ਰੇਡਰ ਜਿਹਨੂੰ ਯਾਰ ਦੁੱਲੇ ਵਾਸਤੇ, ਬੱਗਿਆਂ ਦੇ ਦੁੱਲੇ ਵਾਸਤੇ ਆਗਿਆਪਾਲ ਜੀ ਵੀ ਪਿਆਰ ਸਤਿਕਾਰ ਦੇ ਰਹੇ ਹੈ। ਆਗਿਆਪਾਲ ਕਹਿੰਦਾ ਸ਼ਿਵ ਬੋਲਦੇ, ਆਉਂਦੇ ਸਾਲ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਨੁਕਰਾ ਘੋੜਾ ਦਿੱਤਾ ਜਾਊਗਾ ਤੇ ਬੈਸਟ ਰੇਡਰ ਤੇ ਜਾਫੀ ਨੂੰ ਨਵੀਆਂ ਸਵਿਫਟ ਗੱਡੀਆਂ। ਓਏ ਦੁੱਗਾ ਵਾਲਾ ਦਿੜਬੇ ਵਾਲਾ ਖੁਸ਼ ਦੀ
ਏ ਇੱਥੇ ਰੱਖ
ਖੁਸ਼ੀ, ਐਕਸ਼ਨ ਕਮਾਲ ਦੇ। ਇਹ ਦੁੱਗਾ ਵਾਲਾ ਖੁਸ਼ੀ ਹੈ, ਇਹ ਦੁੱਗਾ ਵਾਲਾ ਖੁਸ਼ੀ ਹੈ।
ਇਹ ਸ਼ੇਰ ਜਿਹਦੀ ਵੱਧ ਦੁਨੀਆ।
ਗਿਆਰਾਂ ਸੌ ਰੁਪਈਆ ਖੁਸ਼ੀ ਦੇ ਜੱਫੇ ਉੱਤੇ ਪਿੰਦੂ ਔਜਲਾ ਜਰਮਨੀ ਤੇ ਤੇਜਿੰਦਰ ਸਿੰਘ ਜੀ ਔਜਲਾ। ਉਹ ਚੋਬੜ ਸੈਦੋ ਕਹਿੰਦੇ ਅੱਜ ਦੇ ਖੇਡ ਮੇਲੇ ਦੀ ਰੀੜ ਦੀ ਹੱਡੀ ਆ, ਕਲੱਬ ਵਾਲੇ ਮਾਣ ਕਰਦੇ ਆ। ਇਧਰ ਕਵਲ ਕਹਿੰਦੇ ਮੀਰਾ ਕੋਟੀਆ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਹੈ। ਦੁੱਗਾ ਵਾਲਾ ਦੁੱਗ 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 ਦੁੱਗ, ਉਹ ਦੁੱਗਾ ਵਾਲਾ, ਉਹ ਦੁੱਗਾ ਵਾਲਾ, ਉਹ ਦੁੱਗਾ ਵਾਲੇ ਖੁਸ਼ੀ ਦਾ ਉੱਚਾ ਘੈਂਟ ਸੁਣੀ ਦਾ ਲਲਕਾਰ।
ਕਿਆ ਬਾਤ!
ਜੱਟ ਗਾਡਰ ਵਰਗੇ ਦਾ ਹੱਥ ਕਿਲੋ।
ਅਨਾਉਂਸ ਹੋਇਆ ਵੀ ਸਕਾਰਪੀਓ ਗੱਡੀ ਦੇ ਨਾਲ ਟੌਪ ਮਾਡਲ ਦਿੱਤੀ ਜਾਣੀ ਹੈ। ਆਹ ਤੁੱਕਾਂ ਨੇ ਉਹ ਇਸੇ ਗਰਾਊਂਡ ਵਿੱਚ ਕਹਿੰਦੇ ਫੋਰਚੂਨਰ ਸਨਮਾਨ ਦੇ ਵਿੱਚ ਦਿੱਤੀ ਹੈ। ਆਹ ਹੈ ਖੁਸ਼ਦੀਪ ਵੈਦ ਜੀ ਦੀ ਵੱਧ ਦੁਨੀਆ ਅੱਖ ਦਾ ਕਿਸੇ ਤੋਂ ਨਾ ਘੱਟ ਬੱਲੀਏ। ਆਹ ਖੇਡ ਮੇਲੇ ਵੇਖਿਆ ਮੈਂ ਤੁੱਕਾ ਵਾਲਾ।
ਉਹ ਆਈ ਕਿਹਾ ਉਹਨੇ, ਕਹਿੰਦਾ ਯਾਰ ਜ਼ੋਰ ਲਾ ਕੇ ਬੋਲਦਾ ਉਦੋਂ ਕੰਮ ਡਾਊਨ ਵੱਜਦਾ ਵੀਰ ਹੈ, ਕਿਉਂਕਿ ਸਾਊਂਡ ਬਹੁਤ ਵੱਡੀ ਹੈ, ਆਪਾਂ ਉਹਦੀ ਵੀ ਮਜਬੂਰੀ ਸਮਝਦੇ ਆ। ਆਓ ਬੱਲੇ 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 ਬੱਲੇ।
ਆਓ ਦਰਸ਼ਕ ਵੀਰੋ, ਇੱਕ ਪਾਸੇ ਖੁਸ਼ੀ ਦਿੜਬੇ ਵਾਲਾ ਕਿ ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਬੱਬੂ ਦਾ ਧੱਕਾ, ਤਿੰਨੇ ਕਹਿਰ ਮਚਾਉਂਦੇ ਨੇ। ਕਾਲੂ ਦੀ ਲੋਰ, ਕੰਦੇ ਦੀ ਤੋਰ। ਆਹ ਸੁਖਰਾਜ ਅੱਜ ਆਹ ਐਕਸ਼ਨ ਦੀ ਗੱਲ ਕਰਦਾ ਸੀਗਾ, ਕਹਿੰਦਾ ਮਿਹਨਤ।
ਆਓ ਕਬੱਡੀ ਦੀ ਹਮਰ।
ਰੇਡ ਪਾ ਰਿਹਾ ਕਹਿੰਦੇ ਭਾਰੀ ਸਰੀਰ ਹੈ ਕਿ ਐਨ ਉਧਰਲੇ ਪਾਸੇ ਵੀ ਦੁੱਗਾ ਵਾਲਾ, ਉਹ ਦੁੱਗਾ ਵਾਲਾ ਦੁੱਗ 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 ਦੁੱਗ, ਉਹ ਦੁੱਗ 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 ਦੁੱਗ, ਉਹ ਦੁੱਗ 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 ਹੋ ਗਈ ਹੈ।
ਓਏ ਹੋਏ, ਕੀ ਬਾਤ ਹੈ!
ਓਏ ਦੁੱਗ ਦੁੱਗ ਹੋ ਗਈ ਹੈ, ਦੁੱਗ ਦੁੱਗ ਹੋ ਗਈ ਹੈ।
ਦੁੱਗ ਦੁੱਗ ਹੋ ਗਈ ਹੈ। ਲੈ ਵੀ ਫਰਿਆਦ, ਹੁਣ ਗਗਨ ਮੇਰੇ ਵੀਰੋ ਰੇਡ ਭਾਰ ਹੈ। ਯਾਰ ਕਬੱਡੀ ਕਲੱਬ ਫਰਿਜ਼ਨੋ ਕੈਨੇਡਾ ਵਾਲਿਆਂ ਨੇ ਗੱਡੀ ਵੀ ਦਿੱਤੀ ਹੈ, ਪਰ ਦੁੱਗਾਂ ਵਾਲੇ ਨੂੰ ਸਰਹਾਲੀ ਦੇ ਵਿੱਚੋਂ ਫੋਰਚੂਨਰ ਮਿਲੀ ਹੈ।
ਲਾ ਯੂ ਐਸ ਏ ਵਾਲਾ ਇੱਕ
ਬਬਲੂ ਦੁੱਗਾਂ ਵਾਲਿਆ ਰਿੰਕੂ ਖਰੈਂਟੀ ਵੀ ਆ ਗਿਆ। ਲਾਲੀ ਨੇ ਅੱਜ ਖਿਡਾਰੀ ਬੜੀ ਦੂਰ ਦੂਰ ਤੋਂ ਸੱਦੇ ਆ। ਬੇਗੋਵਾਲ ਦਾ ਕੱਪ ਹੈ। ਲਓ ਰੇਡ ਮੱਲੀਆਂ ਦੇ ਰਮਨ ਦੀ ਮੇਰੇ ਵੀਰੋ ਇਸ ਵੇਲੇ ਪੈ ਰਹੀ ਹੈ। ਲੈ ਵੀ ਦੀਸ਼ਿਆ, ਲੈ ਵੀ ਖੁਸ਼ੀ, ਲੈ ਵੀ ਗੋਪੀ, ਲੈ ਵੀ ਫੂਲਿਆ। ਹੁਣ ਗੱਲ ਕੁਝ ਹੋਰ ਕਰਨੀ ਪੈਣੀ ਹੈ। ਐ ਨਹੀਂ ਗੱਲ ਬਾਨੀ, ਐ ਨਹੀਂ ਗੱਲ ਬਾਨੀ, ਐ ਨਹੀਂ ਗੱਲ ਬਾਨੀ, ਐ ਐ ਗੱਲ ਬਾਨੀ, ਐ ਗੱਲ ਬਾਨੀ। ਦੁੱਗਾਂ ਵਾਲਿਆ, ਦੁੱਗਾਂ ਵਾਲਾ, ਦੁੱਗਾਂ ਵਾਲਾ ਤੇ ਮਣੀ,
ਓ ਮਣੀ,
ਦੁੱਗਾਂ ਵਾਲਾ ਤੇ ਮਣੀ।
ਲੈ ਵੀ ਇੱਕ ਹਜ਼ਾਰ ਰੁਪਇਆ ਆਇਆ।
ਪਠਾਨ ਪਠਾਨ ਦੀ ਰੇਡ ਪੈ ਰਹੀ ਹੈ ਨਾ, ਪਠਾਨ ਦੀ ਪਈ ਹੋਈ ਕਬੱਡੀ ਦੇ। ਆ ਕਿਹੜਾ ਲਾਊ ਜੱਫਾ? ਇਹ ਵੀ ਬੜਾ ਤਿੱਖਾ ਜਿਹਾ, ਬੜਾ ਤੇਜ਼ ਤਰਾਰ ਮੁੰਡਾ। ਹੁਣ ਦੇਖ ਲੈ ਵੀ ਸ਼ੰਕਰਾਪੁਰੀ ਦੀ ਟੀਮ। ਖੁਸ਼ੀ ਖੁਸ਼ੀ ਆ ਦੁੱਗਾਂ ਵਾਲਾ ਕਰਦਾ ਕੋਸ਼ਿਸ਼ ਟੱਕਰਨ ਦੀ। ਆ ਭੱਜ ਲੈ ਮੋਰਨੀ ਤੇਰੇ ਮਗਰ ਬੰਦੂਕਾਂ ਵਾਲੇ। ਕਬੱਡੀ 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 ਕਬੱਡੀ
ਕਬੱਡੀ ਕਬੱਡੀ ਕਬੱਡੀ ਕਬੱਡੀ। ਮਾਲਵੇ ਦੇ ਵਿੱਚ ਕਹਿੰਦੇ ਐਨ ਸਿਰਾ ਹੋਈ ਜਾਂਦਾ ਹੈ। ਜਸਕੀਰਤ ਬਰਾੜ ਵੱਲੋਂ ਮਾਲਵੇ ਵਾਲਿਆਂ ਦਾ ਦੋ ਹਜ਼ਾਰ ਤੇ ਮਾਝੇ ਵਾਲਿਆਂ ਦਾ ਦੋ ਹਜ਼ਾਰ ਪੁੱਜਦਾ ਕੀਤਾ ਉਹਨਾਂ ਨੇ। ਬਹੁਤ ਵੱਡਾ ਧੰਨਵਾਦ ਹੈ। ਆਪਣਾ ਬਿੱਲਿਆ ਪੱਚੀ ਹੁੰਦਾ, ਉਹਨਾਂ ਦੇ ਪੱਚੀ ਹੁੰਦੇ ਨੇ। ਆਪਣਾ ਗਿਆਰਾਂ, ਉਹਨਾਂ ਦੇ ਗਿਆਰਾਂ। ਉਸਤਾਦ ਜੀ।
ਆਓ ਫੈਲ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ। ਆਹ ਦੁੱਗਾਂ ਵਾਲਾ ਜੱਟ ਬੱਲੀਏ, ਆਹ ਖੇਡਦਾ ਦਲੇਰੀ ਫੁੱਲ ਨਾਲ, ਆਹ ਦੁੱਗਾਂ ਵਾਲਾ ਜੱਟ।